ਸਭ ਤੋਂ ਪਹਿਲਾਂ ਤਾਂ ਗੁਰੂ ਦੀ ਲਾਡਲੀ ਫੌਜ ਜਿਹੜੀ ਇੱਥੇ ਖੜੀ ਆ, ਉਹਨਾਂ ਦੇ ਨਤਮਸਤਕ ਕਰਦੇ ਆਪਾਂ ਆਪਦੇ ਸਿਰ ਨੂੰ, ਠੀਕ ਹੈ, ਵੀ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਦੀ ਲਾਡਲੀ ਫੌਜ ਆ, ਤਾਂ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਇਸ ਤਰਫ ਇਸ ਟਾਈਮ ਆਪਣੇ ਵਿੱਚ ਹਾਜ਼ਰ ਨਾਜ਼ਰ ਨੇ, ਠੀਕ ਹੈ ਜੀ। ਤੇ ਆਪਾਂ ਇਸ ਟਾਈਮ ਖੜੇ ਆ ਚਸ਼ਮਾਸਰ ਗੁਰਦੁਆਰਾ ਸਾਹਿਬ, ਜਿਹੜਾ ਡੱਬਵਾਲੀ ਪਿੰਡ ਦੇ ਅੰਦਰ ਆਉਂਦਾ ਹੈ, ਠੀਕ ਹੈ। ਇੱਥੇ ਖੜਨ ਦਾ ਤੇ ਅੱਜ ਜਿਹੜਾ ਆਪਣੇ ਇਕੱਠ ਹੋਇਆ ਉਹਦਾ ਕਾਰਨ ਕੀ ਹੈ? ਇੱਥੇ ਸ੍ਰੀ ਅਖੰਡ ਪਾਠ ਸਾਹਿਬ ਜੀ ਪ੍ਰਕਾਸ਼ ਕਰਾਏ ਤੇ ਅੱਜ ਉਹਨਾਂ ਦੇ ਭੋਗ ਸੀ, ਤੇ ਅੱਜ ਦੇ ਦਿਨ ਬਾਬਾ ਕੁਲਵਿੰਦਰ ਸਿੰਘ ਜੀ ਚਮਕੌਰ ਸਾਹਿਬ ਤੋਂ ਇੱਥੇ ਹਾਜ਼ਰ ਨਾਜ਼ਰ ਹੋ ਕੇ ਪਹੁੰਚੇ ਨੇ, ਠੀਕ ਹੈ ਜੀ। ਤੇ ਸਰਬਜੀਤ ਬਾਬਾ ਜੀ ਸ੍ਰੀ ਦਮਦਮਾ ਸਾਹਿਬ ਤੋਂ ਇੱਥੇ ਆਏ ਨੇ, ਤੇ ਬਾਬਾ ਬਿੱਕਰ ਜੀ ਜਿਹੜੇ ਹੈਗੇ ਨੇ, ਇਹਨਾਂ ਨੂੰ ਮੁਕਤਸਰ ਸਾਹਿਬ ਦਾ ਆਪਣੇ ਜਥੇਦਾਰ ਸਾਜਿਆ ਗਿਆ, ਅੱਜ ਦਸਤਾਰ ਸਜਾਈ ਗਈ ਇਹਨਾਂ ਦੇ ਸਿਰ ਤੇ। ਤੇ ਬਾਕੀ ਜਿਹੜੀ ਗੱਲਬਾਤ ਹੈਗੀ ਆ, ਪਹਿਲਾਂ ਆਪਾਂ ਬਾਬਾ ਕੁਲਵਿੰਦਰ ਜੀ ਨਾਲ ਕਰਾਂਗੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਜਿੱਦਾਂ ਕਿ ਬਾਬਾ ਬਿੱਕਰ ਜੀ ਨੂੰ ਤੁਸੀਂ ਜਥੇਦਾਰ ਬਣਾਇਆ, ਉਹ ਕਿੱਥੋਂ ਦਾ ਬਣਾਇਆ ਜੀ ਤੇ ਉਹਨਾਂ ਦੇ ਕੀ ਮੰਨ ਕੇ ਚਲੋ ਕਾਰਜ ਰਹਿਣਗੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ?
ਦੇਖੋ, ਸਮੁੱਚੀ ਸੰਗਤ ਨੂੰ ਪਤਾ ਹੈ ਕਿ ਗੁਰੂ ਗੋਬਿੰਦ ਸਿੰਘ ਦਾ ਸਾਜਿਆ ਨਵਾਜਿਆ ਪੰਥ ਬੜੀ ਚੜ੍ਹਦੀ ਕਲਾ ਇਹ ਚਾਰ ਚੱਲਦਾ ਆ ਰਿਹਾ। ਉਸੇ ਤਰ੍ਹਾਂ ਹੀ ਅੱਜ ਜਥੇਦਾਰ ਬਿੱਕਰਜੀਤ ਸਿੰਘ ਜੀ ਨੂੰ ਜ਼ਿਲ੍ਹੇ ਮੁਕਤਸਰ ਦੀ ਜਥੇਦਾਰੀ ਦਿੱਤੀ ਗਈ ਹੈ, ਤੇ ਨਾਲ ਆਪਣੇ ਭਾਈ ਹਰਪ੍ਰੀਤ ਸਿੰਘ ਜੀ ਮੀਤ ਜਥੇਦਾਰ ਤੇ ਮਨਪ੍ਰੀਤ ਸਿੰਘ ਜੀ, ਇਹਨਾਂ ਨੂੰ ਜ਼ਿਲ੍ਹੇ ਦਾ ਸੈਕਟਰੀ ਲਾਇਆ ਗਿਆ ਹੈ। ਕਿਉਂਕਿ ਇਹ ਸੇਵਾਵਾਂ ਪੰਥ ਵੱਲੋਂ ਪੰਥ ਦੇ ਚੰਗੇ ਕਾਰਜਾਂ ਵਾਸਤੇ ਗੁਰਸਿੱਖੀ ਦਾ ਪ੍ਰਚਾਰ ਵਧੇ, ਖਾਸ ਕਰਕੇ ਕਿ ਲੋਕ ਬਾਣੀ ਬਾਣੀ ਦੇ ਧਾਰਨੀ ਹੋਣ, ਕਿਉਂਕਿ ਜਿਹੜਾ ਅੱਜ ਦਾ ਸਮਾਂ ਹੈ, ਕਿਉਂਕਿ ਇਲਾਕੇ ਨੂੰ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਬੜੇ ਵਾਰੇ ਦਸਵੇਂ ਪਾਤਸ਼ਾਹ ਨੇ ਪਰਿਵਾਰ ਵਾਰ ਕੇ, ਸਰਬੰਸ ਵਾਰ ਕੇ ਇਹ ਸਿੱਖੀ ਜਿਹੜੀ ਬਖਸ਼ੀ, ਸਰਦਾਰੀਆਂ ਲਈਆਂ ਸਾਰਿਆਂ ਨੇ ਆਪਾਂ ਨੇ, ਹਨਾ। ਇਸ ਕਰਕੇ ਅਸੀਂ ਕਹਿੰਦੇ ਵੀ ਚੜ੍ਹਦੀ ਕਲਾ 'ਚ ਸਾਡਾ ਸਿੱਖੀ ਦਾ ਪ੍ਰਚਾਰ ਵਧੇ। ਜਿਵੇਂ ਬਿੱਕਰ ਸਿੰਘ ਜੀ ਨਾਲ ਇਹਨਾਂ ਦੇ ਹੋਰ ਜਿਹੜੇ ਸਿੰਘ ਜਿਨ੍ਹਾਂ ਨੂੰ ਜ਼ਿੰਮੇਵਾਰੀਆਂ ਲਾਈਆਂ, ਹੋਰ ਵੀ ਜ਼ਿਲ੍ਹਿਆਂ ਦੇ ਜਥੇਦਾਰ ਬੜੇ ਖੜੇ ਇੱਥੇ, ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਗੁਰਸਿੱਖੀ ਦਾ ਪ੍ਰਚਾਰ ਕਰੀਏ। ਬਾਕੀ ਜਿੱਥੇ ਕਿਸੇ ਗਰੀਬ ਦੇ ਨਾਲ ਧੱਕਾ ਹੁੰਦਾ ਹੈ, ਜਾਂ ਕਿ ਸਾਡੀ ਧੀ ਭੈਣ ਦੇ ਨਾਲ ਧੱਕਾ ਹੁੰਦਾ ਹੈ, ਜਾਂ ਇੱਥੇ ਨਸ਼ਿਆਂ ਦਾ ਵਾਧਾ ਦੌਰ ਜਿਹੜਾ ਸਾਰਿਆਂ ਨੂੰ ਵੇਖ ਕੇ, ਤੇ ਸਾਰੇ ਕੰਮ ਆਪਾਂ ਬੜੀ ਚੜ੍ਹਦੀ ਕਲਾ 'ਚ ਕਰਦੇ। ਜੇ ਕਿ ਸਾਡੀ ਧੀ ਭੈਣ ਨਾਲ ਧੱਕਾ ਹੋਵੇ ਜਾਂ ਕੋਈ ਗਰੀਬ ਦੇ ਨਾਲ ਧੱਕਾ ਹੁੰਦਾ ਹੈ, ਉੱਥੇ ਦੋ ਗਰੀਬ ਦੀ ਰੱਖਿਆ ਕਰਨੀ ਖਾਲਸੇ ਦਾ ਧਰਮ ਹੈ। ਸ਼ੁਰੂ ਤੋਂ ਹੀ ਖਾਲਸਾ ਪੰਥ ਹੀ ਕਰਦਾ, ਕਿਉਂਕਿ ਸਾਡੇ ਸਿਧਾਂਤ, ਸਾਡੀ ਮਰਜ਼ਾਦਾ, ਸਾਡੀ ਪਰੰਪਰਾ ਇਹੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੀ। ਅਸੀਂ ਜਥੇਦਾਰ ਬਿੱਕਰਜੀਤ ਸਿੰਘ ਨੂੰ ਵੀ ਕਹਿੰਦੇ ਹਾਂ, ਨਾਲ ਇਹਨਾਂ ਸਾਰੇ ਸਿੰਘਾਂ ਨੂੰ ਵੀ ਆਪਾਂ ਖਾਸ ਕਰਕੇ ਪੰਜਾਬ ਦੇ ਵਿੱਚ ਨਸ਼ਿਆਂ ਤੇ ਨੱਥ ਪਾਉਣੀ, ਤੇ ਜਿੱਥੇ ਸਾਡੀ ਧੀ ਭੈਣ ਨਾਲ ਧੱਕਾ ਹੁੰਦਾ ਹੈ, ਕਿਸੇ ਗਰੀਬ ਸਿੱਖ ਦੇ ਨਾਲ ਧੱਕਾ ਹੁੰਦਾ ਹੈ, ਜਿੱਥੇ ਸਾਡੀ ਕੋਈ ਪੱਗ ਨੂੰ ਹੱਥ ਪਾਈ ਜਾਵੇ, ਉੱਥੇ ਸਭ ਤੋਂ ਪਹਿਲਾਂ ਸਾਨੂੰ ਸਿੰਘਾਂ ਨੂੰ ਪਹੁੰਚਣ ਦੀ ਲੋੜ। ਤੇ ਚੜ੍ਹਦੀ ਕਲਾ 'ਚ ਰਹਿ ਕੇ ਆਪਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ ਪ੍ਰਚਾਰ ਕਰਨਾ ਹੈ, ਸਿੱਖੀ ਦਾ ਪ੍ਰਚਾਰ ਕਰਨਾ, ਤੇ ਚੜ੍ਹਦੀ ਕਲਾ 'ਚ ਰਹਿਣਾ।
ਤਾਂ ਇੱਕ ਬਹੁਤ ਵਧੀਆ ਜਿਹੜਾ ਕਾਰਜ ਹੈਗਾ ਬਾਬਾ ਜੀ ਹੁਣੀ ਕਰ ਰਹੇ ਨੇ। ਸਰਕਾਰਾਂ ਆਉਂਦੀਆਂ ਆਏ ਸਾਲ, ਆਏ ਪੰਜ ਸਾਲਾਂ ਬਾਅਦ ਸਰਕਾਰਾਂ ਬਦਲਦੀਆਂ, ਦਾਅਵੇ ਤੇ ਜਿਹੜੇ ਵਾਅਦੇ ਆ ਬਹੁਤ ਕਰਕੇ ਜਾਂਦੀਆਂ, ਪਰ ਉਹਨਾਂ ਦੇ ਵਿੱਚੋਂ ਖਰਾ ਕੋਈ ਨਹੀਂ ਉਤਰਦਾ। ਤਾਂ ਗੁਰੂ ਦੀ ਲਾਡਲੀ ਫੌਜ ਹਮੇਸ਼ਾ ਤੁਹਾਡੇ ਨਾਲ ਖੜੀ ਹੈਗੀ। ਜੇ ਤੁਹਾਨੂੰ ਮੰਨ ਕੇ ਚਲੋ ਕੋਈ ਧੀ ਧਿਆਣੀ ਦਾ ਕੋਈ ਇਹੋ ਜਿਹਾ ਕੋਈ ਰੌਲਾ, ਕੋਈ ਸੁਖੀ ਨਹੀਂ ਵਸਦੀ, ਉਹਦਾ ਕੋਈ ਚੱਕਰ ਆ, ਕੇਸ ਹੈ, ਜਾਂ ਮੰਨ ਕੇ ਚਲੋ ਕੋਈ ਨਸ਼ੇ ਵਿਰੁੱਧ ਆਪਾਂ ਕੋਈ ਇਕੱਠ ਕਰਕੇ ਕੋਈ ਮੰਨ ਕੇ ਚਲੋ ਵਾਧਾ ਕਰਨਾ, ਠੀਕ ਹੈ, ਉਸ ਦੇ ਉੱਤੇ ਕੋਈ ਕਾਰਜ ਕਰਨਾਗਾ ਤਾਂ ਆਪਾਂ ਬਾਬਾ ਜੀ ਹੋਰਾਂ ਨਾਲ ਸੰਪਰਕ ਕਰ ਸਕਦੇ ਹਾਂ। ਤੇ ਬਾਬਾ ਜੀ, ਜਿਹੜੇ ਜਿਹੜੇ ਮੁੱਖ ਮੰਨ ਕੇ ਚਲੋ ਮੇਨ ਮੇਨ ਸ਼ਹਿਰ ਲਾ ਲਓ, ਜ਼ਿਲ੍ਹੇ ਲਾ ਲਓ, ਜਿਨ੍ਹਾਂ ਦੇ ਜਥੇਦਾਰ ਇੱਥੇ ਹਾਜ਼ਰ ਨਾਜ਼ਰ ਨੇ, ਉਹਨਾਂ ਦੇ ਕੋਈ ਕੰਟੈਕਟ ਨੰਬਰ ਜਾਂ ਉਹਨਾਂ ਦੇ ਚਿਹਰੇ ਥੋੜੇ ਜਿਹੇ ਸਾਹਮਣੇ ਲਿਆ ਕੇ ਸੰਗਤ ਨੂੰ ਦਿਖਾ ਦਿਓ, ਠੀਕ ਹੈ ਜੀ, ਤੇ ਉਹਨਾਂ ਦੇ ਸੰਪਰਕ ਵੀ ਉਹਨਾਂ ਨਾਲ ਕਿੱਦਾਂ ਸੰਪਰਕ ਕਰ ਸਕਦੇ ਹਾਂ।
ਦੇਖੋ, ਜਿਹੜਾ ਜਥੇਬੰਦੀ ਦਾ ਨੰਬਰ ਹੈ ਅਠਾਨਵੇਂ ਪੰਜ ਸੌ ਬਵੰਜਾ ਇੱਕੀ ਇੱਕ ਸੌ ਚਾਰ ਚਮਕੌਰ ਸਾਹਿਬ ਦਾ,
ਹਾਂਜੀ, ਅਠਾਨਵੇਂ ਪੰਜ ਸੌ ਬਵੰਜਾ ਇੱਕੀ।
ਅਠਾਨਵੇਂ ਪੰਜ ਸੌ ਬਵੰਜਾ ਇੱਕੀ ਇੱਕ ਸੌ ਚਾਰ।
ਠੀਕ ਹੈ ਜੀ,
ਤੇ ਬਾਕੀ ਜਥੇਦਾਰ ਜੀ ਆਪਣਾ ਨੰਬਰ ਤੁਸੀਂ ਵੀ ਦੱਸੋ ਮਾੜਾ ਜਿਹਾ।
ਅਠਾਨਵੇਂ ਇੱਕ ਸੌ ਸੱਤਰ ਚੌਦਾਂ ਅੱਠ ਸੌ।
ਠੀਕ ਹੈ ਜੀ,
ਤੇ ਇਹ ਨੰਬਰ ਸਾਰੇ ਵੀ ਜਿਨ੍ਹਾਂ ਨੂੰ ਲੋੜ ਹੋਵੇ, ਕਿਸੇ ਨੂੰ ਦੁੱਖ ਤਕਲੀਫ ਹੋਵੇ, ਇਹ ਨੰਬਰਾਂ ਤੇ ਸਾਨੂੰ ਦੱਸ ਸਕਦਾ।
ਹਾਂਜੀ, ਠੀਕ ਹੈ।
ਤੇ ਕਿਉਂਕਿ ਪੰਥ ਦਾ ਕੰਮ ਹੈ ਗੁਰੂ ਦੀ ਰੱਖਿਆ ਕਰਨੀ ਤੇ ਚੜ੍ਹਦੀ ਕਲਾ ਚ ਰੱਖਣਾ।
ਬਾਬਾ ਜੀ ਨੰਬਰ ਦੱਸੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬਾਬਾ ਕੁਲਵਿੰਦਰ ਸਿੰਘ ਵੱਲੋਂ ਸਾਨੂੰ ਜਥੇਦਾਰੀ ਦਿੱਤੀ ਗਈ, ਜ਼ਿਲ੍ਹੇ ਸਰਸੇ ਦੀ ਕਮਾਂਡ ਗੁਰਦਾਸ ਨੂੰ ਦਿੱਤੀ ਗਈ ਹੈ।
ਜ਼ਿਲ੍ਹਾ ਸਰਸਾ ਜੀ।
ਹਾਂਜੀ ਹਾਂਜੀ ਹਾਂ, ਆਪਣਾ ਨੰਬਰ ਹੈ ਤਿਰਾਸੀ ਜ਼ੀਰੋ ਸੱਤਰ ਪੰਜਾਹ ਇੱਕ ਸੌ ਉਨਤਾਲੀ ਹੈ ਜੀ। ਜਥੇਦਾਰ ਬਾਬਾ ਅੰਗਰੇਜ਼ ਸਿੰਘ, ਹਰਿਆਣੇ ਵਾਲੇ ਪਿੰਡ ਬਣੀ।
ਠੀਕ ਹੈ। ਡੱਬਵਾਲੀ, ਸਿਰਸਾ ਤੇ ਮੁਕਤਸਰ ਏਰੀਏ ਦੇ ਵਿੱਚ ਜੇ ਤੁਹਾਨੂੰ ਕੋਈ ਮੰਨ ਕੇ ਚਲੋ ਮਦਦ ਦੀ ਲੋੜ ਪੈਂਦੀ ਹੈ ਤਾਂ ਆਹ ਨੰਬਰਾਂ ਦੇ ਉੱਤੇ ਤੁਸੀਂ ਸੰਪਰਕ ਕਰ ਸਕਦੇ ਹੋ।
ਤੁਸੀਂ ਬਾਬਾ ਜੀ, ਤੁਸੀਂ ਵੀ ਨੰਬਰ ਬੋਲ ਦਿਓ ਆਪਣਾ। ਇਹ ਬਾਬਾ ਜੀ
ਇਹ ਬਠਿੰਡਾ ਏਰੀਆ ਦੇ ਬਾਬਾ ਜੀ ਦੀ ਜਥੇਦਾਰ ਨੇ।
ਸਥਾਨ ਦਾ ਵੀ।
ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਛਾਉਣੀ ਬਠਿੰਡਾ, ਪਿੰਡ ਬੀੜ ਤਲਾਬ, ਜਥੇਦਾਰ ਬਾਬਾ ਖਜਾਨ ਸਿੰਘ ਜੀ, ਮੋਬਾਈਲ ਨੰਬਰ ਤਿਰਾਸੀ ਛੇ ਸੌ ਪੰਜ ਛਿਆਹਠ ਸੱਤ ਸੌ ਤਰਵੰਜਾ। ਸੋ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੱਲੋਂ ਜਥੇਦਾਰ ਬਾਬਾ ਖਜਾਨ ਸਿੰਘ ਜੀ ਨੂੰ ਬਠਿੰਡੇ ਜ਼ਿਲ੍ਹੇ ਦੀ ਜਥੇਦਾਰੀ ਦਿੱਤੀ ਗਈ ਹੈ। ਸੋ ਬਠਿੰਡੇ ਜ਼ਿਲ੍ਹੇ 'ਚ ਜਿਸ ਵੀ ਕਿਸੇ ਵੀਰ ਭਾਈ ਨੂੰ ਕੋਈ ਦਲ ਪੰਥ ਦੇ ਸਿੰਘਾਂ ਦੀ ਲੋੜ ਪੈਂਦੀ ਹੈ, ਉਹ ਇਸ ਨੰਬਰਾਂ ਤੇ ਆਪਣਾ ਰਾਬਤਾ ਕਾਇਮ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਕੁਲਵਿੰਦਰ ਸਿੰਘ ਜੀ, ਉਹਨਾਂ ਨੇ ਸਾਨੂੰ ਸਕੱਤਰ ਦੀ ਸੇਵਾ ਦਿੱਤੀ ਗਈ ਹੈ ਜੀ। ਅਠਾਨਵੇਂ ਨੌ ਸੌ ਅਠਾਹਠ ਇਕੱਤੀ ਸੱਤ ਸੌ ਪੰਜ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇੱਕ ਕਹਿੰਦਾ ਨੂੰ ਸਿਰ ਝੁਕਦਾ ਸ਼ਰਮ ਵੀ ਆਉਂਦੀ ਆ ਵੀ ਜਿਹੜੇ ਕੁਛ ਕੁ ਲੋਕ ਇਹੋ ਜਿਹੇ ਹੁੰਦੇ ਨੇ ਵੀ ਗੁਰੂ ਦਾ ਮੰਨ ਕੇ ਚਲੋ ਚੋਲਾ ਪਾ ਲੈਂਦੇ ਨੇ ਜਾਂ ਕਹਿ ਲਓ ਵੀ ਅੰਮ੍ਰਿਤਧਾਰੀ ਸਿੰਘ ਸੱਜ ਲੈਂਦੇ ਨੇ, ਉਸ ਤੋਂ ਬਾਅਦ ਉਹ ਕੁਕਰਮ ਕਰਦੇ ਆ, ਵੀ ਨਸ਼ੇ ਕਰਦੇ ਆ ਜਾਂ ਕੋਈ ਹੋਰ ਗਲਤ ਕੰਮ ਲਾ ਲਓ। ਜੇ ਕੋਈ ਇਹੋ ਜਿਹਾ ਕੰਮ ਕਰਦਾ ਉਹਨਾਂ ਨੂੰ ਮੰਨ ਕੇ ਚੱਲ ਕੀ ਸਜ਼ਾ ਦਿੱਤੀ ਜਾਵੇ ਜੀ?
ਦੇਖੋ, ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜਿਹੜਾ ਬਾਣਾ ਹੈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦਾ, ਕਿਉਂਕਿ ਬਾਣਾ ਸਾਨੂੰ ਬੜਾ ਔਖਾ ਮਿਲਿਆ। ਇਸ ਕਰਕੇ ਅਸੀਂ ਜਿਹੜਾ ਵੀ ਕੋਈ ਅੰਮ੍ਰਿਤ ਛਕ ਕੇ ਜਾਂ ਕੋਈ ਨਿਹੰਗ ਸਿੰਘ ਵੀ ਕੁਰਹਿਤ ਕਰਦਾ ਹੈ, ਉਹ ਵੀ ਸਾਡੇ ਨਾਲ ਜਿਵੇਂ ਤੁਹਾਨੂੰ ਨੰਬਰ ਦਿੱਤੇ ਆ ਸਾਡੇ ਜਥੇਦਾਰਾਂ ਦੇ ਨਾਲ ਤੁਸੀਂ ਨੰਬਰ ਤੇ ਗੱਲਬਾਤ ਕਰੋ, ਆਓ। ਕਿਉਂਕਿ ਜਿੱਥੇ ਕੋਈ ਨਿਹੰਗ ਸਿੰਘ ਵੀ ਗਲਤ ਹੈ, ਕੋਈ ਬਾਣੇ ਵਾਲਾ ਗਲਤ ਹੈ, ਜਾਂ ਕੋਈ ਗੁਰਸਿੱਖੀ ਨੂੰ ਦਾਗ ਲਾ ਰਿਹਾ, ਕੋਈ ਬਾਣੇ ਨੂੰ ਦਾਗ ਲਾ ਰਿਹਾ, ਉਹਨਾਂ ਤੇ ਅਸੀਂ ਬਿਲਕੁਲ ਕਾਰਵਾਈ ਕਰਾਂਗੇ ਜਥੇਬੰਦੀ।
ਤੇ ਇੱਕ ਬਾਬਾ ਜੀ, ਕਈ ਵਾਰੀ ਕੀ ਹੁੰਦਾ ਜਿਵੇਂ ਦੀ ਬਹੁਤ ਆਪਣੇ ਪਿੰਡਾਂ ਦੇ ਵਿੱਚ ਇਹ ਅਕਸਰ ਸਵਾਲ ਹੁੰਦੇ ਆ ਜੀ ਸੰਗਤ ਦੇ ਵੀ ਪਿੰਡਾਂ ਦੇ ਵਿੱਚ ਜਿਵੇਂ ਦੀ ਕਣਕ ਲੈਣ ਵਾਸਤੇ ਆ ਜਾਂਦੇ ਆ ਉਗਰਾਹੀ ਕਰਨ ਵਾਸਤੇ, ਉਹਨਾਂ ਦਾ ਕੋਈ ਮੰਨ ਕੇ ਚਲੋ ਕੋਈ ਆਪਣੇ ਕੋਲੇ ਕੋਈ ਇਹੋ ਜਿਹਾ ਡਾਕੂਮੈਂਟ ਹੋਵੇ, ਉਹਨਾਂ ਦਾ ਕੋਈ ਲਾਇਸੈਂਸ ਹੋਵੇ ਵੀ ਉਹ ਕਿਸੇ ਕੋਲੇ ਹੈਗਾ ਜਾਂ ਉਹ ਅੱਗੇ ਬਣਾ ਸਕਦੇ ਹੋ ਜਾਂ ਕਿਵੇਂ, ਵੀ ਕੋਈ ਕਹਿੰਦਾ ਵੀ ਅਸੀਂ ਬੁੱਢੇ ਦਲ ਕੰਨੋਂ ਆਏ ਆ, ਕੋਈ ਕਿਸੇ ਦਲ ਦਾ ਨਾਂ ਲੈਂਦਾ ਆ ਕੇ, ਕੋਈ ਕਹਿੰਦਾ ਤਲਵੰਡੀ ਸਾਬੋ ਤੋਂ ਆਏ ਆ, ਵੀ ਉਹਨਾਂ ਦਾ ਕੋਈ ਪੱਕਾ ਕੋਈ ਪ੍ਰੂਫ ਹੋਣਾ ਚਾਹੀਦਾ ਹੈਗਾ ਵੀ ਵਾਕਿਆ ਦੇ ਵਿੱਚ ਹੀ ਉੱਥੋਂ ਆਈ ਆ ਸੰਗਤ।
ਦੇਖੋ, ਜਿਹੜਾ ਵੀ ਕੋਈ ਸੇਵਾ ਕਰਦਾ ਕਿਸੇ ਗੁਰੂ ਘਰ ਦੀ, ਉਸ ਗੁਰੂ ਘਰ ਦਾ ਜਿਵੇਂ ਲੈਟਰ ਪੈਡ ਹੁੰਦਾ ਇੱਕ ਚਿੱਠੀ, ਜਿਵੇਂ ਜਿਆਦਾ ਕਮੇਟੀ ਆ ਜਾਂ ਕੋਈ ਜਥੇਬੰਦੀ ਆ, ਦੇਖੋ ਜਿਹੜੀ ਜ਼ਬਾਨੀ ਗੱਲ ਹੈ ਉਹ ਤੇ ਇੱਕ ਵਾਕਬੀ ਦੀ ਗੱਲ ਆ, ਜਿੱਥੇ ਆਪਾਂ ਜਾਣਦੇ ਉੱਥੇ ਜਾ ਸਕਦੇ ਆ। ਪਰ ਲੇਕਿਨ ਜੇ ਕੋਈ ਵੀ ਗੁਰੂ ਦੀ ਸੇਵਾ ਕਰਦਾ ਗੁਰੂ ਘਰ ਦੀ, ਤੇ ਉਹਨੂੰ ਆਪਣੇ ਸਥਾਨ ਦੀ ਲੈਟਰ ਪੈਡ ਲੈ ਕੇ ਨਾਲ ਰੱਖਣੀ ਚਾਹੀਦੀ ਹੈ, ਕਿਉਂਕਿ ਉਹ ਪ੍ਰੂਫ ਤੌਰ ਤੇ ਪਤਾ ਹੋਵੇ।
ਹਰ ਇੱਕ ਨੂੰ ਗਲਤ ਨਿਗਾਹ ਨਾਲ ਨਹੀਂ ਦੇਖਣਾ, ਮਾੜੇ ਨੂੰ ਵੀ ਚੰਗੀ ਨਿਗਾਹ ਨਾਲ ਦੇਖਣਾ।
ਜੇ ਕੋਈ ਪਿੰਡ 'ਚ ਪੁੱਛ ਗਿੱਛ ਕਰਦਾ ਹੈ, ਇਹ ਨਹੀਂ ਹੈਗਾ ਵੀ ਜਿਹੜਾ ਇਹ ਮੂੰਹ ਚੱਕਿਆ ਗਰਾਈ ਨੂੰ ਜਾ ਰਿਹਾ, ਸੇਵਾ ਨੂੰ ਜਾ ਰਿਹਾ ਹੈ, ਉੱਥੇ ਵੀ ਸਵਾਲ ਬੜੇ ਖੜੇ ਹੁੰਦੇ ਆ। ਜਿੱਥੋਂ ਦੀ ਆਪਾਂ ਗਰਾਈ ਕਰ ਰਹੇ ਹਾਂ, ਜਿੱਥੋਂ ਦੀ ਸੇਵਾ ਕਰ ਰਹੇ ਹਾਂ, ਉਸ ਸਥਾਨ ਦੀ ਆਪਣੇ ਕੋਲ ਲੈਟਰ ਪੈਡ ਚਿੱਠੀ ਹੋਣੀ ਬੜੀ ਜ਼ਰੂਰੀ ਹੈ, ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਵੀ ਕਿਹੜੇ ਗੁਰੂ ਘਰ 'ਚ ਸੇਵਾ ਹੋਈ, ਕਿਹੜੇ ਗੁਰੂ ਘਰ 'ਚ ਲੰਗਰ ਬਣ ਰਿਹਾ ਜਾਂ ਸਰੋਵਰ ਬਣ ਰਿਹਾ ਜਾਂ ਉੱਥੇ ਬੜੇ ਵੱਡੇ ਲੰਗਰ ਚੱਲਦੇ ਆ। ਇਸ ਕਰਕੇ ਸਾਰੇ ਆਪਣਾ ਪ੍ਰੂਫ ਨਾਲ ਲੈ ਕੇ ਜਾਣ, ਨਾ ਕਿ ਅਸੀਂ ਬਾਣੇ ਦੀ ਤੇ ਜਾਂ ਗੁਰੂ ਦੀ ਬੇਅਦਬੀ ਕਰਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਕਾਰੇ।